ਤੋ ਪਿਛਲੀ ਵੀਡੀਓ 'ਚ ਗੱਲ ਕੀਤੀ ਸੀ ਵੀ ਵੀ ਸਾਨੂੰ ਨਾ ਮਸਤ ਰਹਿਣਾ ਚਾਹੀਦਾ ਹੈ। ਬਹੁਤੀ ਟੈਨਸ਼ਨ ਸਾਡੀ ਰੀਸ ਦੀ ਹੁੰਦੀ ਆ ਕਿ ਫਲਾਣੇ ਕੋਲ ਆਹ ਚੀਜ਼ ਹੈਗੀ ਆ, ਕਦੀ ਪੈਸੇ ਦੇ ਪਿੱਛੇ ਭੱਜਦੇ ਆ, ਕਦੀ ਗਿਆਨ ਦੇ ਪਿੱਛੇ ਹੁੰਦਾ ਆ। ਇੱਕ ਵੀਰ ਜੀ ਪੁੱਛਦੇ ਵੀ ਅਸੀਂ ਤੇ ਰੱਬ ਲੈਣਾ ਭਈ, ਅਗਰ ਆਪਾਂ ਖਾਣਾ ਪੀਣਾ ਤੇ ਮਸਤ ਰਹੋ, ਫਿਰ ਤੇ ਇਹ ਗੱਲਾਂ ਬਹੁਤ ਚੰਗੀਆਂ ਆ, ਪਰ ਰੱਬ ਲੈਣ ਵਾਲੇ ਤੇ ਬੰਦੇ ਨੂੰ serious ਹੋਣਾ ਪੈਂਦਾ ਹੈ ਨਾ। ਤੋ ਰੱਬ ਲੈਣਾ ਤਾਂ ਬਹੁਤ ਜ਼ਰੂਰੀ ਹੈ, ਇਸ ਕਰਕੇ serious ਹੋ ਕੇ ਮਿਲੂਗਾ। ਤੋ ਗੁਰਬਾਣੀ ਤੇ ਕਹਿੰਦੀ ਹੈ ਵੀ ਕਿ ਘਾਲ ਨਾ ਮਿਲਿਓ, ਸੇਵ ਨਾ ਮਿਲਿਓ, ਨਾ ਕਿਸੇ ਘਾਲਣਾ ਨਾਲ ਮਿਲਣਾ ਹੈ, ਨਾ ਕੋਈ ਸੇਵਾ ਕਰਕੇ ਮਿਲਣਾ ਆ। ਹੋਰ ਬਾਣੀ ਚ ਆਉਂਦਾ ਵੀ ਕਿ ਜੋਰ ਨਾ ਸੁਰਤੀ ਗਿਆਨ ਵਿਚਾਰਾ। ਤੇ ਜ਼ੋਰ ਨਾਲ ਸੁਰਤੀ ਨਹੀਂ ਲੱਗ ਜਾਣੀ। ਪਹਿਲਾਂ ਸਾਡੀ ਜ਼ਿੰਦਗੀ ਦੁਨੀਆ ਦੇ ਕੰਮਾਂ ਵਾਸਤੇ ਭੱਜਦੀ ਰਹਿੰਦੀ ਆ, ਫਿਰ ਅਚਾਨਕ ਅਸੀਂ ਰੱਬ ਪਿੱਛੇ ਭੱਜਣ ਲੱਗ ਪੈਂਦੇ ਆ। ਆਦਤ ਹੀ ਭੱਜਣ ਦੀ ਹੈ ਨਾ। ਗੁਰਬਾਣੀ 'ਚ ਇੱਕ ਪੰਕਤੀ ਹੋਰ ਆਉਂਦੀ ਹੈ ਵੀ ਥਿਰ ਕਰ ਬੈਸੋ ਹਰਿ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਤੋ ਸਿੱਖੀ ਦਾ ਰਾਹ ਆ ਥਿਰ ਕਰ ਬੈਸਣ ਦਾ, ਟਿਕ ਕੇ ਬੈਠਣ ਦਾ। ਇੱਕ ਪੰਕਤੀ ਹੋਰ ਆਉਂਦੀ ਆ, ਸੁਰਗ ਬਾਛ ਨਾ ਬਾਛੀਏ ਡਰੀਏ ਨਾ ਨਰਕ ਨਿਵਾਸ, ਹੋਣਾ ਹੈ ਸੋ ਹੋਏ ਹੈ ਮਨੇ ਕੀ ਮਨੇ ਨਾ ਕੀਜੇ ਆਸ। ਇੱਕ ਪੰਕਤੀ ਹੋਰ ਆਉਂਦੀ ਹੈ, ਆਸਾ ਮਨਸਾ ਦੋਏ ਤਿਆਗੀ। ਜਾਂ ਤੇ ਸਾਨੂੰ ਕਿਸੇ ਚੀਜ਼ ਦੀ ਆਸ ਬਣੀ ਰਹਿੰਦੀ ਹੈ ਵੀ ਆਹ ਕੰਮ ਹੋ ਜਾਊਗਾ, ਜਾਂ ਇਸ ਮਨ 'ਚ ਕੋਈ ਚੀਜ਼ ਧਾਰੀਆਂ ਹੁੰਦੀਆਂ ਆ। ਤੇ ਜਦੋਂ ਇੰਨੀਆਂ ਸਾਰੀਆਂ ਭਾਵਨਾਵਾਂ ਹੈਗੀਆਂ ਆ, ਫਿਰ ਅਸੀਂ ਚੌਂਕੜੀ ਲਾ ਕੇ ਬਹਿ ਗਏ ਔਰ ਸੋਚਿਆ ਸਾਡਾ ਮਨ ਟਿਕ ਜੂਗਾ। ਅਸੀਂ ਮਨ ਨੂੰ ਟਿਕਾਉਣ ਬਾਰੇ ਨਹੀਂ, ਮਨ ਨੂੰ ਜਿਹੜੀਆਂ ਚੀਜ਼ਾਂ ਭਟਕਾਉਂਦੀਆਂ ਆ ਉਹਨਾਂ ਦੇ ਬਾਰੇ ਗਿਣਤੀ ਗਿਣੀਏ। ਜਦੋਂ ਭਟਕਾਉਣ ਵਾਲੀਆਂ ਚੀਜ਼ਾਂ ਦੀ ਗਿਣਤੀ ਘੱਟ ਜੂਗੀ ਤੇ ਮਨ ਤੇ ਬਾਈ ਡਿਫਾਲਟ ਟਿਕ ਜੂਗਾ। ਜਿਵੇਂ ਉਹ ਪੁਰਾਣੀ ਗੱਲ ਕਹਾਵਤ ਹੈ ਨਾ ਵੀ ਚੰਦਰਮਾ ਦੀ ਲਿਸ਼ਕ ਪਾਣੀ 'ਚ ਪੈਂਦੀ ਆ ਤੇ ਅਸੀਂ ਦੇਖੀਦਾ ਆ, ਤੇ ਅਸੀਂ ਕਹਿੰਦੇ ਆ ਵੀ ਕੀ ਚੰਦਰਮਾ ਦਿਖਦਾ ਨੀਗਾ ਕਿਉਂਕਿ ਪਾਣੀ ਹਿੱਲੀ ਜਾਂਦਾ ਆ।
ਤੋ ਪਾਣੀ ਨੂੰ ਅਗਰ ਆਪਾਂ ਜ਼ਬਰਦਸਤੀ ਟਿਕਾਉਣ ਦੀ ਕੋਸ਼ਿਸ਼ ਕਰੀਏ, ਉਹਨੂੰ ਥੋੜ੍ਹਾ ਜਿਹਾ ਹੱਥ ਵੀ ਲਾ ਦਈਏ ਟਿਕੇ ਹੋਏ ਪਾਣੀ ਨੂੰ ਵੀ, ਥੋੜ੍ਹਾ ਥੋੜ੍ਹਾ ਜਿਹਾ ਵੀ ਥੋੜ੍ਹਾ ਜਿਹਾ ਹਿੱਲ ਰਿਹਾ, ਇਹਨੂੰ ਹੋਰ ਟਿਕਾ ਦਈਏ, ਉਹ ਹੋਰ ਹਿੱਲ ਜੂਗਾ। ਔਰ ਅਗਰ ਪਾਣੀ ਪੂਰਾ ਬਰਫ਼ ਹੋ ਜੂਗਾ ਤਾਂ ਵੀ ਉਹ 'ਚ ਕੋਈ ਰਿਫਲੈਕਸ਼ਨ ਨਹੀਂ ਆਉਣ ਵਾਲੀ। ਸੋ ਅਸੀਂ ਜਿਹੜੀਆਂ ਜਿਹੜੀਆਂ ਚੀਜ਼ਾਂ ਸਾਨੂੰ ਕਾਊਂਟ ਕਰੀਏ ਵੀ ਜਿਹੜੀਆਂ ਜਿਹੜੀਆਂ ਚੀਜ਼ਾਂ ਪਿੱਛੇ ਸਾਡਾ ਮਨ ਬਹੁਤ ਜ਼ਿਆਦਾ ਭੱਜਦਾ ਆ, ਉਹਨਾਂ ਦੀ ਸਾਨੂੰ ਕਿੰਨੀ ਕੁ ਜ਼ਰੂਰਤ ਹੈ। ਸਿੱਖੀਜ਼ਮ ਦੇ ਵਿੱਚ ਸਾਰੀ ਗੁਰਬਾਣੀ ਇਸੇ ਗੱਲ ਦੇ ਉੱਤੇ ਵਿਚਾਰ ਕਰਦੀ ਆ। ਕਹਿੰਦੇ
ਕੁੱਲ੍ਹਾ ਦਿੰਦੇ ਬਾਵਲੇ ਲੈਂਦੇ ਵੱਡੇ ਨਿਲੱਜ।
ਜਿਹੜੇ ਸਾਨੂੰ ਆਨਰ ਦੇ ਰਹੇ ਆ ਨਾ, ਉਹ ਮੂਰਖ ਨੇ, ਔਰ ਅਸੀਂ ਉਹਨਾਂ ਵਿੱਚ ਪਿੱਛੇ ਭੱਜ ਰਹੇ ਹਾਂ। ਇੱਕ ਇੱਕ ਮਨ ਇਸ ਪਿੱਛੇ ਭੱਜਦਾ ਵੀ ਆਨਰ ਹੋ ਜਾਵੇ ਉਸ ਤਰੀਕੇ ਦਾ, ਸਾਨੂੰ ਸਟੇਜ ਤੇ ਚੜ੍ਹਨਾ ਚਾਹੀਦਾ, ਬਸ ਗਲੇ ਦੇ ਵਿੱਚ ਸਰੋਪਾ ਪਾਉਣਾ ਆ। ਇੱਕ ਪੰਕਤੀ ਹੋਰ ਹੈ ਜੀ, ਦੁਨੀਆ ਕੀ ਵਡਿਆਈਆਂ ਅੱਗੀ ਸੇਤੀ ਜਾਲ।
ਏਨੀ ਜਲੀਈਂ ਨਾਮੁ ਵਿਸਾਰਿਆ ਇਕ ਨ ਚੱਲੇ ਨਾਲ।
ਇੱਕ ਪੰਕਤੀ ਹੋਰ ਹੈ ਕਬੀਰ ਦੀ, ਮਾਇਆ ਤਿਆਗੀ ਕਿਆ ਭਇਆ ਮਾਨ ਤਿਆਗਿਆ ਨਾ ਜਾਏ। ਸੋ ਸਾਡੇ ਮਨ ਨੂੰ ਦੋ ਚੀਜ਼ਾਂ ਜ਼ਿਆਦਾ ਵੱਡੀਆਂ ਭਟਕਾਉਂਦੀਆਂ ਆ, ਉਹ ਆ ਸਾਡੀ ਬਾਹਰ ਵਾਲੀ ਜਿਹੜੀ ਸਾਡੀ ਲਗਜ਼ਰੀ ਆ, ਗੁੱਡਸ ਨੇ, ਉਹਨਾਂ ਦੀ ਕੁਆਂਟਿਟੀ ਜ਼ਿਆਦਾ ਤੋਂ ਜ਼ਿਆਦਾ ਹੋਣੀ। ਸੈਕਿੰਡ ਹੈ ਕਿ ਆਪਣੀ ਮਾਨ ਵਡਿਆਈ ਦੀ ਚਾਹ। ਇਹ ਦੋ ਗੱਲਾਂ ਸਾਡੇ ਮਨ ਨੂੰ ਵੱਡੀਆਂ ਭਟਕਾਉਂਦੀਆਂ। ਤੋ ਉਹਨਾਂ ਨੂੰ ਜਦੋਂ ਅਸੀਂ ਕਾਊਂਟ ਕਰਨਾ ਸ਼ੁਰੂ ਕਰ ਦਾਂਗੇ, ਤੇ ਉਹ ਪੁਰਾਣੀ ਕਹਾਵਤ ਇੱਕ ਹੋਰ ਹੈ ਨਾ ਵੀ ਨੇਕੀ ਕਰ ਦਰਿਆ ਮੈਂ ਡਾਲ। ਸੋ ਉਹਦੀ ਜਿਹੜੀ ਚੀਜ਼ ਦੀ ਯਾਦ ਹੁੰਦੀ ਉਹ ਵੀ ਭਟਕਾਉਂਦੀ ਆ। ਸੋ ਜਿਹੜੇ ਜਿਹੜੇ ਸਾਨੂੰ ਸਟ੍ਰੈਸ ਨੇ, ਜਦੋਂ ਉਹਨਾਂ ਨੂੰ ਆਪਾਂ ਛੱਡਦੇ ਜਾਵਾਂਗੇ ਲੌਜੀਕਲੀ, ਸੰਸਾਰ ਨਹੀਂ ਛੱਡਣਾ, ਸਿੱਖੀਜ਼ਮ ਦਾ ਰਾਹ ਆ, ਗੁਰਸਿੱਖ ਮਾਇਆ ਵਿੱਚ ਕਰਨ ਉਦਾਸੀ। ਮਾਇਆ ਹੋ ਗਈ ਇਸੇ ਵਰਲਡ 'ਚ ਰਹਿਣਾ ਆ, ਉਦਾਸੀ ਹੋ ਗਈ ਵੀ ਉਹਦੇ ਪਿੱਛੇ ਕ੍ਰੇਜ਼ੀ ਨਹੀਂ ਗੇ। ਉਹ ਪੁਰਾਣੇ ਕਹੀਦਾ ਨਾ ਅੰਗਰੇਜ਼ੀ ਦੇ ਵਿੱਚ, don't get crazy. ਗੁਰਮੁਖ ਹੋਏ ਸੋ ਅਲਿਪਤੋ ਵਰਤੇ।
ਸੋ ਸੰਸਾਰ 'ਚ ਰਹਿਣਾ, ਹਰ ਕੰਪੀਟੀਸ਼ਨ ਤੁਹਾਡੇ ਆਸ-ਪਾਸ ਰਹਿਣਾ ਹੀ ਰਹਿਣਾ ਆ, ਬਟ ਰੈਟ ਰੇਸ ਤੋਂ ਵਿੱਚ ਨਹੀਂ ਪੈਣਾ। ਤੇ ਜਦੋਂ ਇਹਨਾਂ ਗੱਲਾਂ ਦਾ ਧਿਆਨ ਹੋਏਗਾ, ਇਹਨਾਂ ਨੂੰ ਆਪੇ ਆਪਣੇ ਆਪ ਬੈਠ ਕੇ ਕੈਲਕੂਲੇਟ ਕਰ ਲਿਆ ਕਰੀਏ ਤੇ ਪਤਾ ਲੱਗ ਜਾਊਗਾ ਵੀ ਮਨ ਸਾਡਾ ਕਿਉਂ ਨਹੀਂ ਟਿਕਦਾ। ਹੁਣ ਅਚਾਨਕ ਸਾਰਾ ਦਿਨ ਤੇ ਰੈਟ ਰੇਸ ਵਿੱਚ ਲੱਗੇ ਹੋਏ ਆ, ਫਿਰ ਸ਼ਾਮ ਨੂੰ ਲਾਈ ਕੁੰਡੀ ਔਰ ਪਾਠ ਕਰਨ ਬੈਠ ਗਏ, ਤੇ ਮਨ ਕਿਉਂ ਲੱਗੂਗਾ ਭਾਈ? ਜਿਹੜੀ ਚੀਜ਼ ਸਵੇਰ ਦੀ ਦੌੜਦੀ ਰਹੀ, ਜਦੋਂ ਉਹਨੂੰ ਆਪਾਂ ਥੋੜ੍ਹਾ ਜਿਹਾ ਇਕੱਲਾ ਕਰਕੇ ਟਿਕ ਕੇ ਬੈਠਦੇ ਹਾਂ ਤੇ ਹੋਰ ਹੋਰ ਫਾਸਟ ਦੌੜਦਾ, ਕਿਉਂਕਿ ਉਹਨੂੰ ਮੌਕਾ ਮਿਲਿਆ, ਐਨਰਜੀ ਮਿਲੀ। ਉਹਦੇ ਪਲੈਨਿੰਗ ਜਿਹੜੀਆਂ ਸਾਨੂੰ ਕਿਸੇ ਦੇ ਨਾਲ ਗੱਲਬਾਤ ਕਰਦੇ ਹੋਏ ਸਾਡੇ ਦੇ ਵਿੱਚ ਕੋਈ ਪਲਾਨ ਸੀ, ਚੱਲ ਨਹੀਂ ਸੀ ਪਾ ਰਹੇ, ਉਹ ਪਲਾਨ ਹੋਰ ਫਾਸਟ ਐਗਜ਼ੀਕਿਊਟ ਹੋਣੇ ਸ਼ੁਰੂ ਹੋ ਜਾਂਦੇ ਆ। ਸੋ ਇਹ ਸੋਚ ਲੈਣਾ ਵੀ ਮੈਂ ਹੁਣ ਬਸ ਕੀਰਤਨ ਸੁਣਨ ਬੈਠ ਗਿਆ ਤੇ ਪਾਠ ਕਰਨ ਬੈਠ ਗਿਆ ਤੇ ਇੱਕਦਮ ਮਨ ਲੱਗ ਜਾਣਾ ਚਾਹੀਦਾ, ਤੇ ਫਿਰ ਇਸ ਗੱਲ 'ਚ ਪਰੇਸ਼ਾਨ ਹੋਣਾ ਵੀ ਹੁਣ ਮਨ ਕਿਉਂ ਨਹੀਂ ਲੱਗਦਾ। ਸੋ ਇਸੇ ਕਰਕੇ ਸਿੱਖੀ ਦੇ ਵਿੱਚ ਵਿਚਾਰ ਦੀ ਗੱਲ ਕੀਤੀ ਗਈ ਆ। ਸਾਡਾ ਮਨ ਸਿੱਖੀ ਦੇ ਵਿੱਚ ਲੌਜੀਕਲੀ ਟਿਕਾਣੇ 'ਚ ਲੈ ਕੇ ਆਉਣ ਦੀ ਗੱਲ ਹੁੰਦੀ ਆ। ਐਵੇਂ ਨਹੀਂ ਹੈਗਾ ਵੀ ਸ਼ਾਮ ਨੂੰ ਮੰਤਰ ਜਾਪ ਕਰ ਲਿਆ, ਦਵਾ ਦਵ ਦਵਾ ਦਵ, ਇਹਦੇ ਢੋਲਕ ਪਾੜ ਦਿੰਦੇ ਆ, ਹਾਰਮੋਨੀਅਮ ਪਾੜ ਦਿੰਦੇ ਆ ਮੰਤਰ ਜਪਦੇ ਹੋਏ, ਸੋਚੋਗੇ ਮਨ ਟਿਕ ਜਾਊਗਾ। ਦੇਖੋ, ਕਬੱਡੀ ਤਾਂ ਹੋ ਨਹੀਂ ਰਹੀ। ਇਹ ਗੱਲ ਹੋ ਗਈ ਜਿਹੜੀਆਂ ਬਾਹਰ ਵਾਲੀਆਂ ਸਾਡੀਆਂ ਐਕਸਟਰਨਲ ਫੋਰਸਿਸ, ਮਾਇਆ ਵਾਲੀ ਜਿਹੜੀ ਸਾਡੀ ਜ਼ਿੰਦਗੀ ਦੀਆਂ ਜ਼ਰੂਰਤਾਂ ਆ, ਉਹਨਾਂ ਨੂੰ ਦੌੜ ਬਣਾ ਲੈਣਾ, ਤੇ ਦੂਜੀ ਮਾਣ ਵਾਲੀ, ਬਸ ਜੋ ਲੋਕ ਮੇਰੀ ਜੈ ਜੈਕਾਰ ਕਰਨ, ਇਹੋ ਜਿਹੀਆਂ ਗੱਲਾਂ। ਇਹ ਦੋ ਸਾਡੇ ਮਨ ਨੂੰ ਵੱਡੀਆਂ ਭਟਕਾਉਂਦੀਆਂ। ਜਦੋਂ ਹੁਣ ਅਸੀਂ ਇਹਨਾਂ ਤੋਂ ਕੌਨਸ਼ੀਅਸਲੀ ਹੌਲੀ ਹੌਲੀ ਬਾਹਰ ਆ ਗਏ, ਮਨ ਟਿਕਣ ਲੱਗ ਜਾਊਗਾ। ਫਿਰ ਅਗਲੀ ਸਾਡੇ ਅੰਦਰ ਇਹ ਕਨਫਿਊਜ਼ਨ ਪਾਇਆ ਗਿਆ ਹੈ ਕਿ ਜਿਵੇਂ ਬਹੁਤ ਸਾਰਾ ਪਾਠ ਕਰਨ ਦੇ ਨਾਲ, ਕਿਸੇ ਮੰਤਰ ਦਾ ਰੱਟਾ ਮਾਰਨ ਦੇ ਨਾਲ ਸ਼ਾਂਤੀ ਪ੍ਰਗਟ ਹੋਏਗੀ। ਸਾਡੇ ਮਨ ਦਾ ਜਾਂ ਸਾਡਾ ਜਿਹੜਾ ਮੂਲ ਸੁਭਾਅ ਹੈ, ਬੇਸਿਕ ਬੇਸਿਕ ਜਿਹੜੀ ਸਾਡੀ ਆ, ਅਸੀਂ ਹੈ ਹੀ ਸ਼ਾਂਤ। ਛੋਟਾ ਜਿਹਾ ਬੱਚਾ ਹੁੰਦਾ ਆ, ਹਰ ਸਮੇਂ ਖੇਡਦਾ ਰਹਿੰਦਾ ਆ, ਬਾਹਰ ਪਸ਼ੂ ਪੰਛੀ ਖੇਡ ਰਹੇ ਨੇ, ਮੌਜਾਂ ਕਰ ਰਹੇ ਨੇ। ਸੋ ਸ਼ਾਂਤੀ ਕੋਈ ਅਚੀਵ ਕਰਨ ਵਾਲੀ ਚੀਜ਼ ਥੋੜ੍ਹੀ ਆ ਕਿ ਆਨੰਦ ਕੋਈ ਅਚੀਵ ਕਰਨ ਵਾਲੀ ਚੀਜ਼ ਹੈ ਕਿ ਤੁਸੀਂ ਕਿਸੇ ਖਾਸ ਰਿਲੀਜਨ ਦੇ ਥਰੂ ਅਚੀਵ ਕਰੋਗੇ ਜਾਂ ਕਿਸੇ ਖਾਸ ਡਰੈਸ ਨੂੰ ਪਾ ਕੇ ਅਸੀਂ ਅਚੀਵ ਕਰਾਂਗੇ। ਜਿੰਨੀ ਵੀ ਅਸੀਂ ਗੁਰਬਾਣੀ ਪੜ੍ਹੀਏ, ਉਹਦੇ ਵਿੱਚ ਬਾਰ-ਬਾਰ ਇੱਕ ਤੇ ਜਿਹੜੀਆਂ ਸਾਡੀ ਰੈਟ ਰੇਸ ਉਹਦੇ ਤੋਂ ਰੋਕਣ ਦੀ ਗੱਲ ਹੈ, ਨਾ ਭੱਜੋ ਉਹਦੇ ਪਿੱਛੇ।
ਮਨ ਦੀ ਵਡਿਆਈ ਦੀ ਗੱਲਬਾਤ ਹੈ। ਤੇ ਉਸ ਤੋਂ ਬਾਅਦ ਸ਼ੁਰੂ ਹੋ ਜਾਂਦੀ ਹੈ ਥੈਂਕਫੁਲਨੈਸ, ਗ੍ਰੈਟੀਟਿਊਡ। ਜਦੋਂ ਮਨ ਦੇ ਵਿੱਚ thanks ਹੋਏਗਾ, ਫਿਰ ਮਨ ਸੂਖਮ ਰੂਪ ਦੇ ਵਿੱਚ ਰੁਕ- ਭੱਜਣਾ ਰੁਕ ਜੂਗਾ। ਅਗਰ ਮੈਂ ਕਹੂੰਗਾ ਮੇਰੇ ਕੋਲ ਬਹੁਤ ਐਨਫ ਹੈ, ਤੇ ਆਪਣੇ ਆਪ ਮੇਰੇ ਮਨ ਦੇ ਵਿੱਚ ਭੱਜਣ ਦੀ ਚਾਹ ਮੁੱਕ ਜੂਗੀ। ਮੈਂ ਕਹੂੰਗਾ ਮੈਨੂੰ ਕਿਸੇ ਦੀ ਸਲਾਮ ਦੀ ਲੋੜ ਨਹੀਂ ਗੀ, ਤੇ ਹੋਰ ਮਨ ਟਿਕਦਾ ਚਲਾ ਜਾਊਗਾ। ਫਿਰ ਇਸ ਤੋਂ ਬਾਅਦ ਗੱਲਬਾਤ ਆਉਂਦੀ ਆ, ਜਿਹੜਾ ਪਾਰਟਿਕੂਲਰ ਆਪਾਂ ਸਿੱਖੀਜ਼ਮ ਦੇ ਹਿਸਾਬ ਨਾਲ ਗੱਲ ਕਰਦੇ ਆ, ਕਿ ਜਦੋਂ ਕੀਰਤਨ ਹੁੰਦਾ ਆ, ਰਾਗ ਚੱਲਦਾ ਆ, ਰਾਗ ਵਿੱਚ ਜਦੋਂ ਕੀਰਤਨ ਹੁੰਦੇ ਆ, ਜਿਹੜਾ ਰਾਗ ਹੈ ਇਹ ਸਾਡੇ ਮਨ ਨੂੰ, ਬ੍ਰੇਨਸ ਦੇ ਨਿਊਰੋਨਸ ਨੂੰ ਬਹੁਤ ਡੀਪ ਲੈਵਲ ਦੇ ਉੱਤੇ ਉਹੋ ਜਿਹੇ ਹਾਰਮੋਨਸ, ਕੈਮੀਕਲ ਸਕਰੀਟ ਕਰਦਾ ਜਿਹਦੇ ਨਾਲ ਸਾਡਾ ਮਨ ਟਿਕਣ ਲੱਗ ਪੈਂਦਾ ਆ। ਕਿਉਂਕਿ ਅਸੀਂ ਬਾਈ ਬਰਥ ਹੀ ਮਿਊਜ਼ੀਕਲ ਇੱਕ ਐਂਟੀਟੀ ਆ। ਮਿਊਜ਼ਿਕ ਕਿਸੇ ਕੰਟਰੀ ਦਾ, ਕਿਸੇ ਕੌਮ ਦਾ ਗੁਲਾਮ ਨਹੀਂਗਾ। ਜਿਹਨੇ ਕਦੀ ਕੋਈ ਮਿਊਜ਼ਿਕ ਨਹੀਂ ਸੁਣਿਆ, ਉਹਨੂੰ ਵੀ ਬਾਂਸਰੀ ਜਦੋਂ ਸੁਣਦੀ ਆ, ਥੋੜ੍ਹੀ ਦੇਰ ਵਾਸਤੇ ਉਹ ਮਨ ਟਿਕ ਜਾਂਦਾ ਆ। ਹੁਣ ਰਿਸਰਚ ਆ ਰਿਹਾ ਵੀ ਪਸ਼ੂ ਪੰਛੀਆਂ ਤੇ ਵੀ ਮਿਊਜ਼ਿਕ ਦਾ ਅਸਰ ਪੈਂਦਾ ਆ। ਫਿਰ ਇਸ ਕਰਕੇ ਜਿਹੜਾ ਰਾਗਾਂ ਵਾਲਾ ਕੀਰਤਨ ਹੈ, ਉਹ ਜਦੋਂ ਆਪਾਂ ਸੁਣਾਂਗੇ, ਸਾਡਾ ਮਨ ਹੋਰ ਗਹਿਰਾਈ ਦੇ ਵਿੱਚ ਟਿਕਣ ਲੱਗ ਜਾਊਗਾ। ਇਹ ਸੈਕੰਡ ਲੈਵਲ ਦੀ ਗੱਲਬਾਤ ਹੋ ਗਈ। ਤੋਂ ਪਹਿਲਾਂ ਦੌੜ ਛੱਡੀ ਮਾਇਆ ਦੀ, ਦੌੜ ਛੱਡੀ, ਜ਼ਰੂਰਤਾਂ ਨਹੀਂ ਪੂਰੀਆਂ ਕਰਨੀਆਂ ਛੱਡੀਆਂ। ਜ਼ਰੂਰਤਾਂ ਪੂਰੀਆਂ ਕਰਦੇ ਹੋਏ ਮਨ ਨਹੀਂ ਭਟਕਦਾ। ਬਾਣੀ 'ਚ ਪੰਕਤੀ ਹੈ ਨਾ ਵੀ ਸਹਿਸ ਇਕੱਠੇ ਖਟੇ ਲੱਖ ਕੋਠ ਧਾਵੇ, ਤ੍ਰਿਪਤ ਨਾ ਆਵੇ ਮਾਇਆ ਪਾਛੇ ਪਾਵੇ। ਤੇ ਇੱਕ ਬੰਦਾ ਮਜ਼ਦੂਰੀ ਕਰ ਰਿਹਾ, ਉਹਦਾ ਮਨ ਨਹੀਂ ਉਹਨੂੰ ਭਟਕ ਸਕਦਾ। ਮਨ ਉਦੋਂ ਜੈਲਸੀ ਦੇ ਵਿੱਚ ਜਾਂਦਾ ਜਦੋਂ ਕਾਫੀ ਪੈਸਾ ਆ ਜਾਂਦਾ, ਹੁਣ ਫਿਰ ਸੋਚਦਾ ਵੀ ਨਾਲ ਵਾਲੀ ਕੰਪਨੀ ਦੱਬ ਲਈਏ, ਉਦੋਂ ਮਨ ਭਟਕਣਾ ਸ਼ੁਰੂ ਹੁੰਦਾ, ਉਹਨੂੰ ਕਹਿੰਦੇ ਮਨ ਭਟਕਣਾ। ਸੋ ਇਸ ਕਰਕੇ ਜ਼ਰੂਰਤਾਂ ਤੋਂ ਕੋਈ ਡਰਨ ਵਾਲੀ ਗੱਲ ਨਹੀਂ ਹੈਗੀ, ਨਾ ਕਨਫਿਊਜ਼ ਹੋਣ ਵਾਲੀ ਗੱਲ ਹੈ। ਸੋ ਮਾਇਆ ਦੀ ਦੌੜ ਛੁੱਟੀ, ਮਾਣ ਦੀ ਚਾਹਤ ਛੁੱਟੀ, ਇੱਜ਼ਤ ਮਾਣ, ਦੁਆ ਸਲਾਮ, ਵੀ ਸਤਿ ਸ੍ਰੀ ਅਕਾਲ, ਕੋਈ ਸਾਨੂੰ ਸਤਿ ਸ੍ਰੀ ਅਕਾਲ ਥੋੜ੍ਹੀ ਜਿਹੀ ਘੱਟ ਬੁਲਾ ਦੇਵੇ, ਸਿਰ ਨਾ ਝੁਕਾਵੇ, ਉਹ ਵੀ ਛੁੱਟ ਗਈ। ਫਿਰ ਸੁਣੀ ਗੁਰਬਾਣੀ ਸੰਗੀਤ ਵਾਲੀ, ਉਹਦੀ ਰਿਦਮ ਸ਼ਾਂਤ ਕਰੂਗੀ। ਸੋ ਉਹ ਤੁਹਾਨੂੰ ਮਨ ਨੂੰ ਹੋਰ ਸ਼ਾਂਤ ਕਰ ਦੂਗੀ। ਫਿਰ ਮਨ ਦੇ ਵਿੱਚ thanks ਦੀ ਭਾਵਨਾ ਆ, ਉਹ ਹੋਰ ਸ਼ਾਂਤ ਕਰ ਦੂਗੀ। ਫਿਰ ਇਸ ਤੋਂ ਬਾਅਦ ਜਾ ਕੇ ਹੌਲੀ ਹੌਲੀ ਸਾਡੇ ਮਨ ਦੇ ਅੰਦਰ ਸਾਨੂੰ ਮਹਿਸੂਸ ਹੋਣਾ ਸ਼ੁਰੂ ਹੋਊਗਾ ਕਿ ਅਸੀਂ ਤੇ ਆਪਣੇ ਆਪ ਹੀ ਆਪਣੇ ਆਪਣੇ ਆਪ ਨੂੰ ਪਕੜਿਆ ਹੋਇਆ, ਫੜਿਆ ਹੋਇਆ ਆ। ਇੱਕ ਪੰਕਤੀ ਹੋਰ ਹੈ ਗੁਰਬਾਣੀ ਵਿੱਚ, ਮੈਨੂੰ ਪੂਰੀ ਨਹੀਂ ਯਾਦ ਆ ਰਹੀ, ਕਿ ਜਿਵੇਂ ਇੱਕ ਪੰਛੀ ਆ ਪੰਛੀ ਆ ਉਹ ਕਹਿੰਦੇ ਜੀ ਮੈਨੂੰ ਡਾਲੀ ਨੇ ਫੜ ਲਿਆ। ਪੰਛੀ ਬੈਠਾ ਹੋਇਆ ਡਾਲ ਦੇ ਉੱਤੇ, ਥੋੜਾ ਪੰਛੀ ਸੋਚ ਰਿਹਾ ਕਿ ਮੈਨੂੰ ਡਾਲ ਨੇ ਫੜਿਆ ਹੋ ਰਿਹਾ, ਹੁਣ ਸ਼ਿਕਾਇਤ ਕਰੇਗੀ ਮੈਨੂੰ ਡਾਲੀ ਨਹੀਂ ਛੱਡਦੀ, ਵੀ ਫੜਿਆ ਤਾਂ ਅਸੀਂ ਆਪਣੇ ਆਪ ਨੂੰ ਹੋਇਆ ਹੈ। ਸੋ ਜਦੋਂ ਪਹਿਲੀਆਂ ਦੋ ਗੱਲਾਂ ਹੋ ਗਈਆਂ, ਮਾਇਆ ਵਾਲੀ ਗਈ, ਮਾਣ ਵਾਲੀ ਗਈ, ਸੰਗੀਤਮਈ ਗੁਰਬਾਣੀ ਸੁਣੀ, ਫਿਰ ਮਹਿਸੂਸ ਹੋਣ ਲੱਗ ਜਾਊ ਅੰਦਰਲੇ ਆਪਣੇ ਆਪ ਹੀ ਆਪਣੇ ਅੰਦਰ ਕਿ ਮੈਂ ਕੋਈ ਚੀਜ਼ ਹੈ ਸੰਸਾਰ ਦੇ ਨਾਲ ਮੈਂ ਕੁਛ ਅਨਨੈਸੈਸਰੀ ਬੇਲੋੜਾ ਪਕੜਿਆ ਹੋਇਆ, ਮੈਂ ਕਿਹੜੀ ਚੀਜ਼ ਨੂੰ ਪਕੜਿਆ ਹੋਇਆ ਹੈ। ਉਸ ਗੱਲ ਦੇ ਉੱਤੇ ਜਾ ਕੇ ਆਪਾਂ ਉੱਥੇ ਵਰਡ ਵਰਤ ਸਕਦੇ ਹਾਂ ਵੀ ਧਿਆਨ। ਆਪਣੇ ਆਪ ਨੂੰ ਹੀ ਹੌਲੀ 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 ਮਹਿਸੂਸ ਹੋਣਾ ਸ਼ੁਰੂ ਹੋ ਜਾਊਗਾ ਕਿ ਮੈਂ ਕੋਈ ਚੀਜ਼ ਪਕੜੀ ਹੋਈ ਹੈ, ਕੋਈ ਮੇਰਾ ਵਜੂਦ ਹੀ ਪਕੜ ਹੈ, ਮੈਂ ਆਪਣੇ ਆਪ ਨੂੰ ਆਪਣੇ ਆਪ ਦੇ ਵਿੱਚੋਂ ਆਜ਼ਾਦ ਹੋਣਾ ਚਾਹੁੰਦਾ ਹਾਂ, ਕੋਈ ਇੱਕ ਅਟਕਾ ਹੈ ਮੇਰੇ ਅੰਦਰ। ਫਿਰ ਗੁਰੂ ਨਾਨਕ ਸਾਹਿਬ ਜੀ ਦੀ ਪੰਕਤੀ ਹੈ, ਧਿਆਏ ਧਿਆਏ ਸੁਖ ਪਾਈਦਾ, ਕਹੁ ਨਾਨਕ ਤੇਰਾ ਕਿਤੇ ਅੰਤ ਨਾ ਪਾਇਆ। ਸੋ ਧਿਆਨ ਦੇ ਨਾਲ ਜਿਉਂ-ਜਿਉਂ ਤੁਹਾਨੂੰ ਆਪਣੇ ਅੰਦਰ ਆਪਣੀ ਪਕੜ ਛੁੱਟਦੀ ਜਾਊਗੀ, ਜਿਵੇਂ ਐਬਸੋਲਿਊਟ ਜ਼ੀਰੋ ਹੈ ਨਾ, minus two seventy three point six degree centigrade, ਪਾਣੀ ਠੰਡਾ ਤੇ ਜ਼ੀਰੋ ਡਿਗਰੀ ਤੇ ਬਹੁਤ ਹੋ ਜਾਂਦਾ ਆ। ਪਰ ਫਿਰ ਪਹਿਲੀਆਂ ਦੋ ਗੱਲਾਂ ਵੱਡੀਆਂ ਆ, ਮਾਇਆ ਵਾਲੀ ਮਾਨ ਵਾਲੀ ਪਕੜ ਵਿੱਚ ਆ ਜਾਂਦੀ ਆ। ਫਿਰ ਉਸ ਤੋਂ ਗਾਂਹ ਹੌਲੀ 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 ਮਨ ਟਿਕਦਾ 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 ਚਲਾ ਜਾਊਗਾ। ਇੱਕ ਗੁਰਬਾਣੀ 'ਚ ਹੋਰ ਪੰਕਤੀ ਹੈਗੀ ਆ, ਨਾਨਕ ਮਨ ਤਨ ਸੁਖੀ ਹੋਵੇ ਅੰਤੇ ਮਿਲੇ ਗੋਪਾਲ। ਸੋ ਪਹਿਲਾਂ ਸਾਡਾ ਮਨ ਤੇ ਤਨ ਸੁਖੀ ਹੋਊਗਾ। ਹੁਣ ਅਸੀਂ ਸਮਝਦੇ ਹਾਂ ਜਿਹੜਾ ਸਪਿਰਚੁਅਲਿਜ਼ਮ ਦੇ ਰਾਹ ਤੇ ਲੱਗਾ ਸਾਨੂੰ ਸਾਰੇ ਪਾਸੇ ਲੋਕ ਮਿਲਣਗੇ, ਭਈ ਲਾਈਟਾਂ ਦਿਸਣ ਲੱਗ ਪਈਆਂ, ਐ ਹੋ ਗਿਆ ਬਈ ਲਾਈਟ ਤਾਂ ਫਿਰ ਲਾਈਟ ਔਨ ਕਰਕੇ ਦੇਖ ਲਓ ਬਸ। ਫਿਰ ਅਗਰ ਲਾਈਟ ਹੀ ਦੇਖਣੀ, ਲਾਈਟ ਔਨ ਕਰਕੇ ਦੇਖ ਲਓ, ਅੰਧੇਰੇ 'ਚ ਕਾਹਨੂੰ ਬੈਠੇ ਹੋਏ ਆ। ਸੋ ਅਸੀਂ ਦਰਸ਼ਨ ਵਰਡ ਸੀ ਕਿਸੇ ਚੀਜ਼ ਨੂੰ ਅੰਡਰਸਟੈਂਡ ਕਰਨਾ, ਉਹਦਾ ਵੀ ਅਸੀਂ ਮੀਨਿੰਗ ਲਾਈਟ ਬਣਾ ਦਿੱਤਾ ਵੀ ਲਾਈਟ ਹੋ ਗਈ, ਦਰਸ਼ਨ ਹੋ ਗਏ। ਸੋ ਫਿਰ ਜਿਉਂ-ਜਿਉਂ ਟਿਕਦੇ ਜਾਵਾਂਗੇ ਹੋਰ ਆਨੰਦ ਪ੍ਰਗਟ ਹੁੰਦਾ ਜਾਂਦਾ ਹੈ, ਹੋਰ ਆਨੰਦ ਵਿੱਚ ਹੋਈ ਜਾਂਦਾ, ਰਿਲੈਕਸ ਹੋਈ ਜਾਂਦਾ ਇਨਸਾਨ। ਕਿਉਂਕਿ ਸਾਡੇ ਨਾ ਇੱਕ ਆਦਤ ਪੈ ਗਈ ਦੁਨੀਆ ਦੇ ਵਿੱਚ, ਕਿਉਂਕਿ ਅਸੀਂ ਹੈ ਤੇ ਬੇਸਿਕਲੀ ਐਨੀਮਲ। ਸੋ ਐਨੀਮਲ ਅੰਦਰ ਕੀ ਆ ਵੀ ਐਫਰਟ, ਸ਼ਿਕਾਰ ਕਰਨਾ ਆ, ਮਿਹਨਤ ਕਰਾਂਗੇ ਕੁਛ ਮਿਲੂਗਾ। ਸੋ ਮਿਹਨਤ ਦਾ ਕੰਮ ਸੰਸਾਰ ਦੀ ਚੀਜ਼ਾਂ ਤੱਕ ਇੱਕ ਲੈਵਲ ਤੱਕ ਹੈਗਾ ਆ।
ਪਰ ਇਨਸਾਨ ਅੰਦਰ ਇੱਕ ਚੀਜ਼ ਹੋਰ ਪੈਦਾ ਹੋ ਗਈ, ਹਉਮੈ ਰੋਗ ਮਾਨੁਖ ਕੋ ਦੀਆ, ਆਇਡੈਂਟੀਟੀ, ਮੈਨੂੰ ਲੋਕ ਸਲਾਮ ਕਰਨ। ਸੋ ਇਹ ਦੋ ਚੀਜ਼ਾਂ ਲੌਜਿਕ ਨਾਲ ਛੁੱਟਣਗੀਆਂ। ਫਿਰ ਉਸ ਤੋਂ ਅਗਾਂਹ ਜਿਹੜੀ ਸਾਡੇ ਅੰਦਰ ਉਹੀ ਐਫਰਟ ਦੀ ਆਦਤ ਹੈ ਕਿ ਐਫਰਟ ਦੇ ਨਾਲ ਸ਼ਾਂਤੀ ਵੀ ਮਿਲੂਗੀ। ਹਾਂ, ਇੱਕ ਚੀਜ਼ ਹੋਰ ਮਨ ਨੂੰ ਲਗਾਉਣ ਵਾਲੀ, ਟਿਕਾਉਣ ਵਾਲੀ, ਸਾਡਾ ਮਾਈਂਡ ਵਾਈਬ੍ਰੇਸ਼ਨਸ ਦੇ ਨਾਲ ਚੱਲਦਾ ਆ। Basically it is neurons, neurons vibrate ਕਰ ਰਹੇ ਆ। ਔਰ ਸਾਡੀ ਇੱਕ ਸਭ ਤੋਂ ਵੱਡੀ ਇਨਸਾਨ ਦੀ ਬ੍ਰੇਨ ਦੀ ਹੈਗੀ ਵੀ ਆਸ-ਪਾਸ ਦਾ ਐਨਵਾਇਰਮੈਂਟ ਕਿਹੋ ਜਿਹਾ ਹੈ। ਅਗਰ ਸਾਨੂੰ ਅਗਲਾ ਬੰਦਾ ਡਰਾ ਰਿਹਾ ਆ, ਅਸੀਂ ਵੀ ਡਰ ਜਾਂਦੇ ਹਾਂ। ਅਗਲਾ ਮਿੱਠਾ ਬੋਲਦਾ, ਅਸੀਂ ਵੀ ਥੋੜ੍ਹਾ ਜਿਹਾ ਨਰਮ ਪੈ ਜਾਂਦੇ ਹਾਂ। ਸੋ ਇਹੋ ਜਿਹੇ ਆਪਣੇ ਆਪ ਨੂੰ ਐਨਵਾਇਰਮੈਂਟ ਦੇ ਵਿੱਚ ਰੱਖਣਾ ਜਿੱਥੇ ਤੁਸੀਂ ਕੰਪੀਟੀਸ਼ਨ ਨਾ ਹੋਵੇ, ਜਿੱਥੇ ਅਨਨੈਸੈਸਰੀ ਦੀ ਰੈਟ ਰੇਸ ਨਾ ਹੋਵੇ। ਸੋ ਇਹਨੂੰ ਆਪਾਂ ਕਹਿੰਦੇ ਹਾਂ ਗੁਰਬਾਣੀ ਵਿੱਚ ਸੰਗਤ। ਸੋ ਉਹੋ ਜਿਹੇ ਲੋਕਾਂ ਦੀ ਕੰਪਨੀ ਕਰਨੀ ਜਿਹੜੇ ਲੋਕ ਰੈਟ ਰੇਸ ਵਿੱਚ ਨਹੀਂ ਪਏ ਹੋਏ। ਹੁਣ ਅਗਲੇ ਦੇ ਮਨ ਦੇ ਵਿੱਚ ਅਗਲਾ ਸ਼ੇਅਰ ਮਾਰਕੀਟ ਦੀ ਹੀ ਗੱਲ ਕਰੀ ਜਾਂਦਾ ਆ, ਤੇ ਤੁਹਾਡੇ ਮਨ 'ਚ ਵੀ ਆਊਗਾ, ਯਾਰ ਚਲੋ ਅਸੀਂ ਵੀ ਕਿਤੇ ਪੈਸੇ ਲਾ ਦਈਏ। ਅਗਰ ਅਗਲਾ ਬੰਦਾ ਟਿਕ ਕੇ ਬੈਠਾ ਹੋਇਆ, ਆਨੰਦ ਵਿੱਚ ਬੈਠਾ ਹੋਇਆ, ਸਾਡੇ ਬ੍ਰੇਨ ਦੇ ਨਿਊਰੋਨਸ ਉਸੇ ਨੂੰ ਕਾਪੀ ਕਰਨਾ ਸ਼ੁਰੂ ਕਰ ਦੇਣਗੇ। ਤਾਂ ਹੀ ਆਪਾਂ ਜਦੋਂ ਹਰਿਮੰਦਰ ਸਾਹਿਬ ਜਾਂਦੇ ਹਾਂ, ਉੱਥੇ ਜਦੋਂ ਕੀਰਤਨ ਚੱਲ ਰਿਹਾ, ਸਾਡਾ ਮਨ ਉਹ ਸੰਗਤ ਦੇ ਵਿੱਚ ਹੋਰ ਟਿਕਣ ਲੱਗ ਪੈਂਦਾ ਆ। ਸੋ ਇਸ ਕਰਕੇ ਆਪਣੀ ਸੰਗਤ ਉਹੋ ਜਿਹੀ ਸਿਲੈਕਟ ਕਰੀਏ ਜਿਹਦੇ ਜਿਹੜੇ ਲੋਕ ਸ਼ਾਂਤ ਨੇ। ਗੁਰਬਾਣੀ 'ਚ ਪੰਕਤੀਆਂ ਦੀ ਵੀ ਜਾਂ ਆਪਾਂ ਅਰਦਾਸ ਵਿੱਚ ਕਹਿੰਦੇ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੇ, ਫਰੀਦਾ ਤਿੰਨਾਂ ਮੁਖ ਡਰਾਉਣੇ ਜਿਨ੍ਹਾਂ ਲੈਣ ਨਾ ਨਾਉ। ਜਿਹੜਾ ਬੰਦਾ ਦੁਨੀਆ ਦੀ ਰੈਟ ਰੇਸ 'ਚ ਪਿਆ ਹੋਇਆ ਆ, ਉਹਦਾ ਫੇਸ ਹੀ ਤੁਹਾਨੂੰ ਸਕੇਅਰ ਕਰਨ ਲੱਗ ਪੈਂਦਾ ਆ। ਸੋ ਇਹ ਆ ਸਿੱਖੀਜ਼ਮ ਦੇ ਵਿੱਚ ਮਸਤ ਹੋਣ ਦਾ ਰਾਹ। ਲੌਜੀਕਲੀ ਲੌਜੀਕਲੀ ਮਾਇਆ ਛੱਡੋ, ਮਾਣ ਛੱਡੋ, ਗੁਰਬਾਣੀ ਸੰਗੀਤ ਦੀ ਮਿਠਾਸ ਦੇ ਨਾਲ ਆਪਣੇ ਅੰਦਰ ਠੰਡੀਆਂ ਵਾਈਬ੍ਰੇਸ਼ਨਸ ਭਰੋ।
ਜਿਹੜੇ ਬੰਦੇ ਆਪ ਰਿਲੈਕਸ ਮਾਈਂਡ ਦੇ ਆ, ਉਹਨਾਂ ਦੀ ਸੰਗਤ ਕਰੀ ਕੀਤੀ ਜਾਵੇ ਤਾਂ ਆਪੇ ਮਨ ਟਿਕ ਜੂਗਾ, ਆਪੇ ਮਸਤ ਰਹਿਣ ਲੱਗ ਜਾਊਗਾ। ਓਕੇ ਜੀ, ਬਾਏ।
ਸਨ ਮਨ ਨਗਰੀ ਭਈ, ਦੇਖ ਪੀਰ ਭਇਆ ਹੈਰਾਨਾ। ਵੇਖੈ ਧਿਆਨ ਲਗਾਏ ਕਰ, ਇੱਕ ਫਕੀਰ ਵੱਡਾ ਮਸਤਾਨਾ। ਪੁੱਛਿਆ ਫਿਰ ਕੇ ਦਸਤਗੀਰ, ਕੌਣ ਫਕੀਰ ਕਿਸ ਕਾ ਕਰਹਾਨਾ? ਨਾਨਕ ਨਾਨਕ ਕਲ ਵਿੱਚ ਆਇਆ, ਰੱਬ ਫਕੀਰ ਇੱਕੋ ਪਹਿਚਾਨਾ। ਧਰਤ ਆਕਾਸ਼ ਚਹੂੰ ਦਿਸ ਜਾਣਾ। ਫਿਰ ਬਾਬਾ ਗਿਆ, ਬਾਬਾ ਬਾਬਾ ਗਿਆ ਬਗਦਾਦ ਨੂੰ।